ਮੰਡੀ ਲੱਖੋਕੇ ਬਹਿਰਾਮ ਦੇ ਵਿੱਚ ਇੱਕ ਵਿਸ਼ਾਲ ਇਕੱਠ ਜਿਹੜਾ ਅੱਜ ਕੀਤਾ ਜਾ ਰਿਹਾ। ਅ, ਮੇਰੇ ਨਾਲ ਕੁਝ ਵੀਰ ਖੜੇ ਆ ਜਿਹੜੇ ਗੁਰਦਾਸਪੁਰ ਤੋਂ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਆ, ਅ, ਜਿਹੜਾ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਇੱਕ ਭਰੀ ਸਭਾ, ਭਰਵੀਂ ਸਭਾ ਹੋਈ ਹੈ। ਅ, ਵੀਰ ਰਾਣਾ ਰਣਬੀਰ ਸਿੰਘ ਜੀ ਰਿਆੜ ਸ- ਅ, ਵੀਰ ਜੀ ਹੈਗੇ ਮੇਰੇ ਨਾਲ। ਅ, ਬਾਈ ਜੀ, ਤੁਸੀਂ ਗੁਰਦਾਸਪੁਰ ਤੋਂ ਅੱਜ ਖਾਸ ਇੱਥੇ ਪਹੁੰਚੇ ਹੋਏ, ਕਿਸ ਤਰ੍ਹਾਂ ਦਾ ਅਨੁਭਵ ਰਿਹਾ ਤੁਹਾਡਾ ਜੀ?
ਬਹੁਤ ਵਧੀਆ ਜੀ। ਜਿਹੜੀ ਸਾ- ਸਾਰੀ ਰਾਏ ਸਿੱਖ ਜਥੇਬੰਦੀ, ਜੋ ਵੀ ਇਹਨਾਂ ਦੀਆਂ ਮਤਲਬ ਕਿ ਅ, ਸਾਰੀਆਂ ਜਥੇਬੰਦੀ ਦਾ ਇਕੱਠ ਜਿਹੜਾ ਸਾਨੂੰ ਵੇਖ ਕੇ ਬੜਾ ਵਧੀਆ ਲੱਗਾ ਜੀ।
ਹੂੰ
ਸਾਨੂੰ ਪੂਰੀ ਉਮੀਦ ਆ ਕਿ ਸਾਡੇ ਵੱਡੇ ਵੀਰ ਅੰਗਰੇਜ਼ ਸਿੰਘ ਵੜਵਾਲ ਜੀ ਦਾ ਪੂਰਨ ਤੌਰ ਤੇ ਸਾਥ ਦੇਣਗੇ ਤੇ ਇਹਨਾਂ ਨੂੰ ਮਤਲਬ ਕਿ ਅੱਗੇ ਵੀ ਹੋਰ ਵੀ ਸਭਾਵਾਂ ਵੱਧ ਚੜ੍ਹ ਕੇ ਕਰਨਗੇ ਪੂਰੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਤੇ ਵੀਰ ਜੀ ਨੂੰ ਟਿਕਟ ਦਿਵਾਉਣ ਵਿੱਚ ਸ- ਸਹਾਈ ਹੋਣਗੇ।
ਜਿਸ ਤਰ੍ਹਾਂ ਤੁਸੀਂ ਗੁਰਦਾਸਪੁਰ ਤੋਂ, ਬਾਈ ਜੀ ਹੋਣੀ ਫਿਰੋਜ਼ਪੁਰ ਤੋਂ ਹੈਗੇ, ਬੇਸ਼ੱਕ ਦੀ ਰਿਟਾਇਰ ਫੌਜੀ ਹੈਗੇ ਆ, ਆਰਮੀ ਪਰਸਨ ਹੈਗੇ ਆ, ਤੁਹਾਡਾ ਸੁਭਾਅ ਕਿਸ ਤਰ੍ਹਾਂ ਬਣਦਾ ਬਾਈ ਜੀ ਉਹਨਾਂ ਦਾ?
ਹਾਂਜੀ ਇਹ ਵੀਰ ਜੀ ਅ, ਜਲੰਧਰ ਜਿਮਣੀ ਚੋਣ ਜਿਹੜੀ ਹੋਈ ਆ ਪਿਛਲੀ, ਉੱਥੇ ਸਾਡੀ ਵੀ ਡਿਊਟੀ ਲੱਗੀ ਸੀ ਪਾਰਟੀ ਵੱਲੋਂ ਤੇ ਅ, ਵੀਰ ਜੀ ਹੋਣਾਂ ਦੀ ਵੀ ਡਿਊਟੀ ਲੱਗੀ ਸੀ।
ਹੂੰ ਹੂੰ
ਉੱਥੇ ਸਾਡਾ ਮੇਲ ਹੋਇਆ ਇਹਨਾਂ ਦੇ ਨਾਲ ਤੇ ਸਾਨੂੰ ਇਹਨਾਂ ਦਾ ਸੁਭਾਅ ਵਧੀਆ ਲੱਗਾ। ਬੜੇ ਮਿਲਾਪੜੇ ਸੁਭਾਅ ਦੇ ਨੇ ਅੰਗਰੇਜ਼ ਸਿੰਘ ਵੜਵਾਲ ਜੀ ਤੇ ਹਰੇਕ ਨਾਲ ਹੀ ਬੜਾ ਪਿਆਰ ਨਾਲ, ਨਿਮਰਤਾ ਨਾਲ ਮਿਲਦੇ ਆ ਤੇ ਡਾਊਨ ਟੂ ਅਰਥ ਇਨਸਾਨ ਨੇ ਇਹ।
ਹਾਂ
ਤੇ ਸਾਨੂੰ ਇਹਨਾਂ ਦਾ ਸੁਭਾਅ ਵਧੀਆ ਲੱਗਾ ਤੇ ਸਾਡਾ ਆਪਸ ਵਿੱਚ ਮਤਲਬ ਕਿ ਭਰਾਵਾਂ ਵਾਲਾ ਪਿਆਰ ਪੈ ਗਿਆ ਤੇ ਹੁਣ ਤੱਕ ਕਾਇਮ ਆ ਜੀ। ਤੇ ਬੜਾ ਪਿਆਰ ਕਰਦੇ ਆ, ਛੋਟੇ ਭਰਾ ਵਾਂਗ ਸਮਝਦੇ ਆ ਜੀ। ਮ- ਮਿਲਦੇ ਵੀ ਆ ਜੀ। ਮੇਰੇ ਕੋਲ ਗਏ ਸੀ ਅ, ਜਿਹੜੀ ਪਿਛਲੀ ਗੁਰਦਾਸਪੁਰ ਦੀ ਰੈਲੀ ਹੋਈ ਆ ਸਾਡੇ ਆਮ ਆਦਮੀ ਪਾਰਟੀ ਦੀ, ਇਹ ਉੱਥੇ ਗਏ ਸੀ ਤੇ ਮੈਂ ਅੱਗੇ ਵੀ ਸਟੇਜ ਤੇ ਵੀ ਦੱਸਿਆ ਕਿ ਇਹਨਾਂ ਵਾਸਤੇ ਉੱਥੇ ਗੁਰਦਾਸਪੁਰ ਜਿਹੜਾ ਸ਼ਹਿਰ ਆ, ਉੱਥੇ ਮਤਲਬ ਕਿ ਬੜਾ ਵਧੀਆ ਪ੍ਰਬੰਧ ਸੀਗਾ, ਪਰ ਇਹਨਾਂ ਨੇ ਅ, ਮੇਰੇ ਕੋਲ ਆਉਣਾ, ਮਤਲਬ ਕਿ ਮੈਨੂੰ ਇੱਕ ਮੌਕਾ ਦਿੱਤਾ ਸੇਵਾ ਕਰਨ ਦਾ।
ਹਾਂ ਹਾਂ
ਮੈਂ ਬੜਾ ਧੰਨਵਾਦ ਕਰਦਾ ਜੀ ਅੰਗਰੇਜ਼ ਸਿੰਘ ਜੀ ਦਾ। ਹਾਂਜੀ।
ਆਮ ਆਦਮੀ ਪਾਰਟੀ ਨੂੰ ਕੀ ਤੁਸੀਂ ਬੇਨਤੀ ਕਰੋਗੇ? ਤੁਸੀਂ ਅ, ਆਮ ਆਦਮੀ ਪਾਰਟੀ 'ਚ ਕੰਮ ਵੀ ਕਰਦੇ ਹੋ ਤੇ ਇੱਕ ਜਿਹੜਾ ਹੁਣ ਮੌਜੂਦਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਹੈਗੀ ਆ, ਆਉਣ ਵਾਲੇ ਸਮੇਂ ਤੇ ਐਮਪੀ ਇਲੈਕਸ਼ਨ ਵੀ ਹੋ ਰਹੇ ਆ, ਤੁਸੀਂ ਕੀ ਬੇਨਤੀ ਕਰਨਾ ਚਾਹੋਗੇ ਆਮ ਆਦਮੀ ਪਾਰਟੀ ਨੂੰ ਕਿ ਅ, ਇਹ ਰਾਏ ਸਿੱਖ ਬਰਾਦਰੀ ਵੱਲੋਂ ਆਮ ਆਦਮੀ ਪਾਰਟੀ ਦਾ ਚਿਹਰਾ ਹੋਣਾ ਚਾਹੀਦਾ ਐਮਪੀ ਇਲੈਕਸ਼ਨਾਂ ਦੇ ਵਿੱਚ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ, ਆਪਾਂ ਇੱਕ ਆਮ ਆਦਮੀ ਪਾਰਟੀ ਦੇ ਨਿਮਾਣੇ ਜਿਹੇ ਵਰਕਰ ਹੋਣ ਦੇ ਤੌਰ ਤੇ ਇੱਕ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਨੂੰ ਲੋਕ ਸਭਾ ਫਿਰੋਜ਼ਪੁਰ ਤੋਂ ਟਿਕਟ ਦੇ ਕੇ ਨਿਵਾਜਿਆ ਜਾਵੇ। ਤੇ ਜਿੱਦਾਂ ਇੱਥੇ ਇੱਕ ਪਰਲੋ ਆਈ ਹੋਈ ਆ, ਲੋਕਾਂ ਦਾ ਇਕੱਠ ਵੇਖ ਕੇ ਬੜਾ ਮਨ ਖੁਸ਼ ਹੋਇਆ ਤੇ ਮੈਨੂੰ ਪੂਰੀ ਆਸ ਆ ਰਾਏ ਸਿੱਖ ਬਰਾਦਰੀ ਦੇ ਸਾਰੇ ਲੋਕ ਤੇ ਹੋਰ ਵੀ ਮਤਲਬ ਕਿ ਸਾਰੇ ਜਿਹੜੇ ਮਤਲਬ ਕਿ ਬਰਾਦਰੀਆਂ ਨੇ, ਜੱਟ ਸਿੱਖ ਬਰਾਦਰੀਆਂ, ਕੰਬੋਜ ਸਿੱਖ, ਸਾਰਿਆਂ ਦਾ ਸਾਥ ਦੇਣਗੇ ਤੇ ਵੱਡੀ ਗਿਣਤੀ ਵਿੱਚ ਇਹਨਾਂ ਨੂੰ ਮਤਲਬ ਕਿ ਜਿਤਾ ਕੇ ਲੋਕ ਸਭਾ 'ਚ ਭੇਜਣਗੇ ਜੀ।
ਤੁਸੀਂ ਬਾਈ ਸਾਡੇ ਚੈਨਲ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।
ਅੱਜ ਇੱਥੇ ਰਾਏ ਸਿੱਖ ਦੀਆਂ ਸਮੁੱਚੀਆਂ ਬਰਾਦਰੀਆਂ ਵੱਲੋਂ, ਜਥੇਬੰਦੀਆਂ ਵੱਲੋਂ ਇੱਕ ਬਹੁਤ ਵੱਡੀ, ਤੁਸੀਂ ਦੇਖ ਸਕਦੇ ਹੋ ਪਿੱਛੇ ਸਟੇਜ ਦੇ ਉੱਤੇ ਵੀ ਜਿਹੜਾ ਅੱਜ ਰੈਲੀ, ਵਿਸ਼ਾਲ ਰੈਲੀ ਇੱਕ ਕੀਤੀ ਗਈ ਹੈ। ਅ, ਮੇਰੇ ਨਾਲ ਇੱਕ ਬਾਈ ਜੀ ਮੌਜੂਦ- ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਜੀ ਸਤਨਾਮ ਚਾਂਦੀ ਜੀ।
ਇਹ ਕਿਹੜੀ ਜਗ੍ਹਾ ਤੋਂ ਬਾਈ ਜੀ?
ਮੈਂ ਗੋਲੂ ਕਾ ਮੋੜ ਤੋਂ, ਪੰਜਾਬ ਪ੍ਰਧਾਨ ਰਾਏ ਸਿੱਖ ਯੂਥ ਵੈਲਫੇਅਰ ਐਸੋਸੀਏਸ਼ਨ ਜੀ।
ਠੀਕ ਹੈ। ਠੀਕ ਹੈ ਬਾਈ ਜੀ, ਜਿਸ ਤਰ੍ਹਾਂ ਇਹ ਫੌਜੀ ਅੰਗਰੇਜ਼ ਸਿੰਘ ਵੜਵਾਲ ਹੈਗੇ ਆ, ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ ਆ, ਇੱਕ ਵੱਡੇ ਸਮਾਜ ਸੇਵੀ ਹੈਗੇ ਆ, ਰਿਟਾਇਰ ਫੌਜੀ ਆਰਮੀ ਹੈਗੇ ਆ, ਤੇ ਸਮੱਸਿਆਵਾਂ ਮੁੱਖ ਰੂਪ ਚ ਕੀ ਆਉਣੀਆਂ ਰਾਏ ਸਿੱਖ ਬਰਾਦਰੀ ਦੀ ਸਮੱਸਿਆ ਕਿਹੜੀ ਦਾ ਹੱਲ ਕੀ ਹੋਊਗਾ ਜੀ?
ਜੀ, ਤੁਹਾਨੂੰ ਇੱਕ ਅਸੀਂ ਰਾਇਸਿੱਖ ਦੀ ਮੁੱਖ ਸਮੱਸਿਆ ਜਿਹੜੀ ਹੈਗੀ, ਜਿਹੜੀ ਉੱਨੀ ਸੌ ਛਿਆਨਵੇਂ ਤੋਂ ਉਸ ਸਮੇਂ ਦੀ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਸਾਡੇ ਜਿਹੜੇ ਪਹਿਲਾਂ ਮੁਕਤ ਜਾਤੀ ਦੇ ਸਰਟੀਫਿਕੇਟ ਸਾਨੂੰ ਜਾਰੀ ਹੁੰਦੇ ਸੀਗੇ ਬਿਨਾਂ ਕਿਸੇ ਨੋਟੀਫਿਕੇਸ਼ਨ ਦੇ, ਉਹਨਾਂ ਨੇ ਬੰਦ ਕੀਤੇ ਆ।
ਹੂੰ ਹਾਂ ਹਾਂ ਹਾਂ
ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉੱਥੇ ਵੀ ਅਸੀਂ ਕਾਫੀ ਮੰਗ ਉਠਾਈ, ਮੰਤਰੀਆਂ ਨੂੰ ਮਿਲੇ, ਮੁੱਖ ਮੰਤਰੀ ਤੱਕ ਮਿਲੇ, ਪਰ ਉਹਨਾਂ ਨੇ ਚਾਲੂ ਨਹੀਂ ਕੀਤੇ।
ਹਾਂ
ਹੁਣ ਅਸੀਂ ਉਮੀਦ ਕਰਦੇ ਆ ਕਿ ਸਾਡੇ ਇਸ ਆਮ ਆਦਮੀ ਪਾਰਟੀ ਵਿੱਚ ਦੋ ਐਮ ਐਲ ਆ ਸਾਡੇ ਅੰਗਰੇਜ਼ ਫੌਜੀ ਜੀ ਆ ਜਾਂ ਹੋਰ ਵੀ ਸਾਡੇ ਜਿਹੜੇ ਚੇਅਰਮੈਨ ਆ, ਉਹਨਾਂ ਰਾਹੀਂ ਅਸੀਂ ਸਰਕਾਰ ਤੱਕ ਮੰਗ ਪਹੁੰਚਾਵਾਂਗੇ ਵੀ ਸਾਡੇ ਜਿਹੜੇ ਬਿਨਾਂ ਕਿਸੇ ਕਾਰਨ ਮੁਕਤ ਜਾਤੀ ਸਰਟੀਫਿਕੇਟ ਬੰਦ ਕੀਤੇ ਆ, ਉਹ ਚਾਲੂ ਕੀਤੇ ਜਾਣ।
ਹੋਰ ਕਿਸ ਤਰ੍ਹਾਂ ਇਸ ਤਰ੍ਹਾਂ ਇੱਧਰ ਜਿਹੜੇ ਰਾਏ ਸਿੱਖ ਬਰਾਦਰੀ ਦੀਆਂ ਸਮੱਸਿਆਵਾਂ ਹੈਗੀਆਂ, ਜਿਵੇਂ ਕੋਈ ਜ਼ਮੀਨਾਂ ਨੂੰ ਲੈ ਕੇ ਹੈਗੀਆਂ ਜਾਂ ਕੋਈ ਬਾਰਡਰ ਪੱਟੀ ਨੂੰ ਲੈ ਕੇ ਹੈਗੀਆਂ?
ਜੀ, ਜਿਹੜੀਆਂ ਬਾਰਡਰ ਤੇ ਕੱਚੀਆਂ ਜ਼ਮੀਨਾਂ ਸੀਗੀਆਂ, ਉਹ ਸਰਕਾਰ ਨੇ ਜਿਹੜੀਆਂ ਇਹਨਾਂ ਤੋਂ ਕਿਸਾਨਾਂ ਤੋਂ ਖੋਹ ਲਈਆਂ, ਤੇ ਅਸੀਂ ਮੰਗ ਕਰਦੇ ਹਾਂ ਜਿਹੜੀਆਂ ਉਹ ਇਹਨਾਂ ਨੂੰ ਪੱਕੀਆਂ ਕੀਤੀਆਂ ਜਾਣ।
ਹਾਂ
ਕੋਈ ਉਹਦੇ ਜਿਹੜਾ ਆਪਾਂ ਕੋਈ ਸਰਕਾਰ ਉਹਦੀ ਫੀਸ ਰੱਖ ਲਈ ਜਾਵੇ, ਉਹ ਕਿਸਾਨ ਉਤਾਰ ਕੇ ਤੇ ਆਪਣੀ ਜ਼ਮੀਨਾਂ ਪੱਕੀਆਂ ਕਰਾ ਸਕਣ।
ਹਾਂ ਠੀਕ ਹੈ ਬਾਈ।
ਹੋਰ ਇੱਕ ਮੰਗ ਹੈ ਜਿਹੜੀ ਦਹੇਜ ਦੀ ਹੈ, ਤੇ ਇਹ ਮੁੱਖ ਸਮੱਸਿਆ, ਤੇ ਅਸੀਂ ਆਪਣੇ ਇਲਾਕੇ, ਆਪਣੇ ਪੂਰੇ ਸਮਾਜ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਦਹੇਜ ਤੋਂ ਜਿਹੜਾ ਇਹ ਜਿਹੜਾ ਦਹੇਜ ਦੇ ਨਾਲ ਕੁੜੀਆਂ ਨੂੰ ਸਾੜਿਆ ਜਾਂਦਾ ਜਾਂ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਦਹੇਜ ਨਾ ਮੰਗਿਆ ਜਾਏ।
ਹਾਂ, ਜਿਸ ਤਰ੍ਹਾਂ ਅੱਜ ਵੱਡਾ ਇੱਕ ਇਕੱਠ ਹੋਇਆ, ਰੈਲੀ ਹੋਈ ਹੈ ਜਾਂ ਇੱਕ ਕਹਿ ਲਓ ਵੀ ਅ, ਵੱਡਾ ਇੱਕ ਸ਼ਕਤੀ ਸ਼ਕਤੀ ਪ੍ਰਦਰਸ਼ਨ ਹੋਇਆ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਇਸ ਸ਼ਕਤੀ ਪ੍ਰਦਰਸ਼ਨ ਰਾਹੀਂ ਸਰਕਾਰ ਤੇ ਦਬਾਅ ਵੀ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੀਆਂ ਮੰਗਾਂ ਨੇ ਉਹ ਸਾਨੂੰ ਜਿਹੜੇ ਸਾਡੇ ਹੱਕ ਦਿੱਤੇ ਜਾਣ।
ਹੂੰ ਹੂੰ ਫੌਜੀ ਅੰਗਰੇਜ਼ ਸਿੰਘ ਬਰਵਾਲ ਨੂੰ ਤੁਸੀਂ ਜ਼ਰੂਰ ਐਮਪੀ ਵੇਖਣਾ ਚਾਹੋਗੇ ਆਪਣੇ ਹਲਕੇ ਦੇ?
ਜੀ ਜੀ ਚੰਗੀ ਸੇਵਾ ਕਰ ਰਹੇ ਹਨ, ਸਮਾਜ ਸੇਵਾ ਕਰ ਰਹੇ ਹਨ। ਜਿਹੜਾ ਵੀ ਬੰਦਾ ਸਮਾਜ ਸੇਵਾ ਕਰੇਗਾ, ਸਮਾਜ ਵਾਸਤੇ ਕੰਮ ਕਰੇਗਾ, ਉਹ ਜ਼ਰੂਰ ਆਉਣਾ ਚਾਹੀਦਾ ਜੀ।
ਹਾਂ ਬਾਈ ਧੰਨਵਾਦ। ਕੀ ਨਾਂ ਜੀ ਆਪਣਾ, ਕਿਹੜੀ ਜਗ੍ਹਾ ਤੋਂ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਮੈਂ ਮਮਦੋਟ ਤੋਂ ਰਹਿਣ ਵਾਲਾ ਜੀ।
ਠੀਕ ਹੈ ਜੀ, ਅੱਜ ਇੱਥੇ ਰੈਲੀ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਰੈਲੀ ਤੇ ਅਸੀਂ ਪਹੁੰਚੇ ਸੀ, ਬਹੁਤ ਵੱਡਾ ਲੋਕਾਂ ਦਾ ਪਿਆਰ ਫੌਜੀ ਅੰਗਰੇਜ਼ ਸਿੰਘ ਨੂੰ ਮਿਲਿਆ ਹੈ।
ਹੂੰ
ਲਗਭਗ ਪੂਰੇ ਡਿਸਟ੍ਰਿਕਟ ਪੂਰੇ ਡਿਸਟ੍ਰਿਕਟ ਦੇ ਵਿੱਚੋਂ ਦੂਰ ਦੂਰ ਤੋਂ ਸਾਡੇ ਸੱਜਣ ਪਹੁੰਚੇ ਆ, ਜਿਹਦੇ 'ਚ ਹਰੇਕ ਬਰਾਦਰੀ ਪਹੁੰਚੀ ਆ।
ਹੂੰ ਹਾਂ
ਸਾਰਿਆਂ ਨੇ ਬਹੁਤ ਮਤਲਬ ਭਰਵਾਂ ਹੁੰਗਾਰਾ ਦਿੱਤਾ ਇਹਨਾਂ ਨੂੰ ਤੇ ਲਗਭਗ ਸਰਕਾਰਾਂ ਦੇ ਕੰਨਾਂ ਤੱਕ ਅੱਜ ਉਹ ਮੈਸੇਜ ਪਹੁੰਚ ਗਿਆ ਹੋਣਾ ਕਿ ਫੌਜੀ ਅੰਗਰੇਜ਼ ਸਿੰਘ ਜੋ ਉਹਨਾਂ ਦਾ ਵਰਕ ਹੈ, ਮਤਲਬ ਕੰਮ ਬੋਲਦੇ ਉਹਨਾਂ ਦੇ, ਕਹਿਣ ਨਾਲ ਕੁਛ ਨਹੀਂ, ਉਹਨਾਂ ਦੇ ਕੰਮ ਬੋਲਦੇ।
ਹੂੰ ਹਾਂਜੀ ਹਾਂਜੀ ਹੂੰ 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 ਜਿਹੜੀ ਸ਼ੈਲੀ ਉਹਨਾਂ ਦੀ ਗੱਲ ਕਰਨ ਦੀ, ਜਿਹੜੇ ਕੰਮ ਕਰਨ ਦੀ, ਉਹ ਬਹੁਤ ਵਧੀਆ।
ਬਿਲਕੁਲ ਜੀ, ਬਿਲਕੁਲ।
ਹੂੰ ਹੂੰ ਅਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਅਸੀਂ ਪਹਿਲੇ ਵੀ ਨੌਜਵਾਨਾਂ ਸਭਾ ਨੂੰ ਅੱਗੇ ਲੈ ਕੇ ਆ ਰਹੇ ਹਾਂ, ਠੀਕ ਹੈ, ਯੂਥ ਨੂੰ ਖਾਸ ਕਰਕੇ ਅੱਗੇ ਲੈ ਕੇ ਆ ਰਹੇ ਹਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਸਾਡੀ ਰੀੜ੍ਹ ਦੀ ਹੱਡੀ ਹੈ, ਨਸ਼ਿਆਂ ਤੋਂ ਦੂਰ ਰਹਿਣ, ਸੱਚੇ ਬੰਦੇ ਦਾ ਸਾਥ ਦੇਣ।
ਹੂੰ ਹੂੰ
ਫੌਜੀ ਅੰਗਰੇਜ਼ ਸਿੰਘ ਹਮੇਸ਼ਾ ਹੀ ਸੱਚ ਦੇ ਨਾਲ, ਸੱਚਾਈ ਦੇ ਨਾਲ ਖੜਦੇ ਆ, ਠੀਕ ਹੈ।
ਹੂੰ
ਤੋ ਯੂਥ ਨੂੰ ਅੱਗੇ ਆਏਗਾ ਤੇ ਬਹੁਤ ਵੱਡਾ ਬਦਲਾਅ ਇਸ ਤੋਂ ਅੱਗੇ ਹੋਰ ਹੋ ਸਕਦਾ।
ਰਾਏ ਸਿੱਖ ਬਰਾਦਰੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਡੇ ਰਾਏ ਸਿੰਘ ਬਰਾਦਰੀ ਨੂੰ ਸਾਰਿਆਂ ਨੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਚੜ੍ਹ ਕੇ ਆਪਣੇ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਉਹ ਸਿਰਕੱਢ ਆਗੂ ਨੇ ਸਾਡੇ ਔਰ ਉਹ ਉਹਨਾਂ ਦੀ ਪਹੁੰਚ ਬਹੁਤ ਜ਼ਿਆਦਾ ਹੈਗੀ ਹੈ।
ਹੂੰ
ਅੱਜ ਹੀ ਇੰਨੇ ਕੰਮ ਹੋ ਰਹੇ ਆ, ਤੇ ਜਦੋਂ ਉਹ ਐਮਪੀ ਦੀ ਸੀਟ ਉਹਨਾਂ ਨੂੰ ਡਿਕਲੇਅਰ ਹੋ ਜਾਂਦੀ, ਉਹ ਜਿੱਤ ਜਾਂਦੇ ਆ, ਤਾਂ ਫਿਰ ਉਹਨਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ ਕਿ ਸਾਡੇ ਬੈਲਟ ਪੱਟੀ ਦਾ ਬਹੁਤ ਵਧੀਆ ਵਿਕਾਸ ਹੋ ਹੋ ਸਕਦਾ ਹੈ, ਜੋ ਅਜੇ ਤੱਕ ਨਹੀਂ ਹੋਇਆ।
ਹੂੰ ਹੂੰ ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਗੁਰਮੇਲ ਸਿੰਘ ਜੀ।
ਅੱਛਾ, ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਤੁਸੀਂ?
ਅਸੀਂ ਲਖਮੀਰ ਕੇ ਉਤਾੜ ਮਮਦੋਟ ਤੋਂ।
ਅ, ਅੱਜ ਜਿਹੜੀ ਤ- ਇਹ ਰੈਲੀ ਹੋਈ ਹੈ, ਵਿਸ਼ਾਲ ਰੈਲੀ ਹੋਈ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਅੱਜ ਜਿਹੜੀ ਰੈਲੀ ਹੋਈ ਹੈ, ਵਿਸ਼ਾਲ ਰੈਲੀ ਹੋਈ ਹੈ, ਬਹੁਤ ਵਧੀਆ ਹੋਈ ਆ, ਬਹੁਤ ਭਰਵਾਂ ਹੁੰਗਾਰਾ ਮਿਲਿਆ।
ਹੂੰ
ਲਗਭਗ ਪੱਚੀ ਵੀਹ ਤੋਂ ਪੱਚੀ ਹਜ਼ਾਰ ਇੱਥੇ ਲੋਕ ਦੇਖਣ ਨੂੰ ਮਿਲੇ ਆ ਤੇ ਫੌਜੀ ਅੰਗਰੇਜ਼ ਸਿੰਘ ਵੜਵਾਲ ਦੀ ਰੈਲੀ ਬਹੁਤ ਹੀ ਸੁਹਾਵਣਾਯੋਗ ਸੀ।
ਹੂੰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਨੌਜਵਾਨਾਂ ਨੂੰ ਇਹੀ ਮੈਸੇਜ ਆ ਵੀ ਇਹ ਆਪਣੇ ਉੱਭਰਦੇ ਹੋਏ ਸਿਤਾਰੇ ਆ, ਆਪਾਂ ਇਹਨੂੰ ਕਾਮਯਾਬ ਕਰੀਏ।
ਹੂੰ
ਜੇ ਇਹਨਾਂ ਨੂੰ ਟਿਕਟ ਮਿਲਦੀ ਆ ਐਮਪੀ ਦੀ ਫਿਰੋਜ਼ਪੁਰ ਦੇ ਫਿਰੋਜ਼ਪੁਰ ਤੋਂ, ਤੇ ਫਿਰ ਆਪਾਂ ਇਹਨੂੰ ਕਾਮਯਾਬ ਕਰਕੇ ਇਹਨੂੰ ਜਿਤਾ ਕੇ ਭੇਜੀਏ।
ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ ਦੇ ਰੂਪ 'ਚ ਇਹਨੂੰ ਅੰਗਰੇਜ਼ ਸਿੰਘ ਵੜਵਾਲ ਜੀ ਫੌਜੀ ਸਾਹਿਬ ਨੂੰ ਦੇਖਦੇ ਹੋ ਕਿ ਰ- ਰਾਏ ਸਿੱਖ ਬਰਾਦਰੀ ਵੱਲੋਂ ਦੇਖਦੇ ਹੋ?
ਇਹਨੂੰ ਰਾਏ ਸਿੱਖ ਬਰਾਦਰੀ ਵੱਲੋਂ ਜੀ।
ਠੀਕ ਹੈ ਜੀ।
ਹਾਂਜੀ,
ਜਿਸ ਤਰ੍ਹਾਂ ਸ਼ੇਰ ਸਿੰਘ ਘੁਬਾਇਆ ਜੀ ਦੋ ਵਾਰੀ ਐਮਪੀ ਰਹੇ ਇਸ ਅ, ਫਿਰੋਜ਼ਪੁਰ ਤੋਂ, ਤੇ ਨਾਲ ਉਹਨਾਂ ਨੇ ਕ- ਉਹਨਾਂ ਦੀ ਕਾਰਜਕਾਰੀ ਤੇ ਔਰ ਦੂਸਰੇ ਬੰਨੇ ਜਿਹੜਾ ਫੌਜੀ ਵੜਵਾਲ ਸਿੰਘ ਦੀ, ਅ, ਵੜਵਾਲ ਜੀ ਦੇ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ?
ਸ਼ੇਰ ਸਿੰਘ ਘੁਬਾਇਆ ਦੋ ਵਾਰੀ ਐਮਪੀ ਰਹੇ ਆ, ਪਰ ਸਾਡੇ ਰਾਏ ਸਿੱਖ ਬਰਾਦਰੀ ਲਈ ਉਹਨਾਂ ਕੁਝ ਨਹੀਂ ਕੀਤਾ। ਸਾਨੂੰ ਉਹਨਾਂ ਬਿਲਕੁਲ ਖਾਲੀ ਹੱਥ ਦਿਖਾਇਆ। ਅਸੀਂ ਅੰਗਰੇਜ਼ ਤੋਂ ਉਮੀਦ ਕਰਦੇ ਹਾਂ ਵੀ ਅੰਗਰੇਜ਼ ਸਿੰਘ ਐਮਪੀ ਬਣ ਕੇ ਸਾਡੇ ਇੱਥੇ ਇਲਾਕੇ ਦੀ ਬੈਲਟ ਪੱਟੀ ਬਾਰਡਰ ਦੀ ਸੇਵਾ ਕਰਨ।
ਹੂੰ ਹੂੰ ਧੰਨਵਾਦ ਬਾਈ ਜੀ।
ਹਾਂਜੀ, ਧੰਨਵਾਦ।
ਹਾਂਜੀ ਬਾਈ ਜੀ, ਨਾਂ ਕੀ ਆਪਣਾ?
ਕਿਰਪਾਲ ਸਿੰਘ ਨੰਬਰਦਾਰ ਜੀ, ਆ ਲਖਮੀਰ ਕੇ ਠਾੜ ਤੋਂ ਜੀ, ਮਮਦੋਟ ਤੋਂ।
ਇਹ ਕਿਹੜੀ ਜਗ੍ਹਾ ਤੋਂ ਜੀ? ਅੱਜ ਇੱਥੇ ਜਿਹੜੀ ਰਾਏ ਸਿੱਖ ਬਰਾਦਰੀ ਹੈ, ਸਮੁੱਚੀਆਂ ਜਥੇਬੰਦੀਆਂ ਵੱਲੋਂ ਇੱਕ ਵਿਸ਼ਾਲ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹਦੇ ਬਾਰੇ ਜੀ ਅੰਗਰੇਜ਼ ਸਿੰਘ ਵਾਰਵਲ ਨੂੰ ਟਿਕਟ ਦਿੰਦੀ ਆਮ ਪਾਰਟੀ ਤਾਂ ਬਹੁਤ ਵਧੀਆ ਹੈ, ਜੇ ਨਹੀਂ ਦਿੰਦੀ ਤੇ ਅਸੀਂ ਅੰਗਰੇਜ਼ ਸਿੰਘ ਵਾਰਵਲ ਜੋ ਕਹੇਗਾ ਇਹਦੇ ਨਾਲ ਚੱਲਾਂਗੇ ਅਸੀਂ।
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਨਹੀਂ, ਜੇਕਰ ਅ, ਇੱਥੇ ਇਹ ਵੀ ਸਵਾਲ ਹੋਇਆ ਕਿ ਦੂਜੀਆਂ ਅ, ਜਿਹੜੀਆਂ ਬੀਜੇਪੀ ਵੱਲੋਂ, ਕਾਂਗਰਸ ਵੱਲੋਂ ਜੇਕਰ ਰਾਏ ਸਿੱਖ ਬਰਾਦਰੀ ਤੋਂ ਕੈਂਡੀਡੇਟ ਉਤਾਰਿਆ ਜਾਂਦਾ, ਫਿਰ ਕੀ ਐਕਸ਼ਨ ਹੋਵੇਗਾ?
ਨਾ ਜੀ, ਫਿਰ ਕੋਈ ਵੀ ਨਹੀਂ ਕਰਾਂਗੇ ਜੀ। ਅੰਗਰੇਜ਼ ਸਿੰਘ ਨੂੰ ਪੁੱਛਾਂਗੇ, ਜਿਵੇਂ ਕਹੇਗਾ ਐਵੇਂ ਕਰਾਂਗੇ। ਇਹ ਵਿਚਾਰਾ ਇੰਨਾ ਇਕੱਠ ਪੈਸਾ ਖਰਚ ਕਰ ਰਿਹਾ ਹੈ, ਅੱਜ ਇਹਨੂੰ ਥੋੜ੍ਹਾ ਛੱਡ ਦਿਆਂਗੇ ਅਸੀਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਸਾਰੇ ਇਹਦੇ ਭਰਾ ਇਹਦੇ ਨਾਲ ਚੱਲਾਂਗੇ ਅਸੀਂ।
ਅੱਜ ਜਿਹੜਾ ਅ, ਇਕੱਠ ਹੋਇਆ, ਇਸ ਨੂੰ ਕਿਸ ਰੂਪ ਚ ਵੇਖਦੇ ਹੋ ਤੁਸੀਂ?
ਹਾਂਜੀ, ਇਹ ਬਹੁਤ ਵਧੀਆ ਜੀ, ਬਹੁਤ ਹਾਂ, ਬਹੁਤ ਵੱਡਾ ਇਕੱਠ ਹੋਇਆ, ਬਹੁਤ ਵਧੀਆ ਹੋਇਆ ਜੀ।
ਹਾਂ, ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ ਜੀ।
ਫਿਰੋਜ਼ਪੁਰ ਤੋਂ ਹਰਨੇਕ ਸਿੰਘ ਭੁੱਲਰ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰ ਲਓ ਤਾਂ ਕਿ ਪੰਜਾਬ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।